ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ, ਜਿੱਥੇ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆ ਔਰ ਸਾਰੀਆਂ ਹੀ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਘਰ ਭਰਤੀ ਇੱਕ ਇੱਕ ਦੋ ਦੋ ਬੰਦੇ ਜ਼ਰੂਰ ਇਸ ਮੋਰਚੇ 'ਚ ਪਹੁੰਚੋ, ਕਿਉਂਕਿ ਮੋਰਚਾ ਜਿਹੜਾ ਵਾਰ-ਵਾਰ ਇਦਾਂ ਦੇ ਮੋਰਚੇ ਨਹੀਂ ਲੱਗਦੇ। ਇਹ ਸਰਕਾਰਾਂ ਨੂੰ ਮਾਤ ਪਾਉਣ ਵਾਲੇ ਮੋਰਚੇ ਜਿਹੜੇ ਲੱਗਦੇ ਆ, ਉਹ ਵਾਰ-ਵਾਰ ਨਹੀਂ ਲੱਗਦੇ। ਇਸ ਕਰਕੇ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਆ ਕਿ ਇੱਥੇ ਜ਼ਰੂਰ ਦੋ ਦੋ ਚਾਰ ਚਾਰ ਦਿਨ ਦੀ ਹਾਜ਼ਰੀ ਭਰੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੂਰੇ ਭਾਰਤ ਦੀਆਂ ਜਥੇਬੰਦੀਆਂ ਨੂੰ ਔਰ ਕਿਸਾਨਾਂ ਮਜ਼ਦੂਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਦੇਖ ਲਓ ਤੁਸੀਂ ਇਸ ਮੋਰਚੇ ਤੇ, ਜਿਹੜੇ ਕੋਈ ਮੋਰਚੇ ਵਾਰ-ਵਾਰ ਨਹੀਂ ਇਦਾਂ ਦੇ ਲੱਗਦੇ ਜਿਹੜੇ ਸਰਕਾਰਾਂ ਨੂੰ ਮਾਤ ਪਾ ਸਕਣ। ਇਸ ਕਰਕੇ ਅਸੀਂ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰਾਂ ਪਰਿਵਾਰਾਂ ਸਮੇਤ ਇੱਥੇ ਆਪਣੀਆਂ ਹਾਜ਼ਰੀਆਂ ਲਵਾਓ, ਕਿਉਂਕਿ ਇਹ ਮੋਰਚਾ ਜਿਹੜਾ ਵਾ ਆਪਣੀ ਜਵਾਨੀ ਤੇ ਆਪਣੀਆਂ ਨਸਲਾਂ ਨੂੰ ਬਚਾਉਣ ਦਾ ਮੋਰਚਾ ਆ, ਆਪਣੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਦਾ ਮੋਰਚਾ ਆ, ਕਿਉਂਕਿ ਸਰਕਾਰਾਂ ਨੇ ਆਪਣਾ ਤਾਨਾਸ਼ਾਹੀ ਵਤੀਰਾ ਜਿਹੜਾ ਸ਼ੁਰੂ ਕਰਤਾ, ਪਰ ਬਾਬੇ ਨਾਨਕ ਨੇ ਤਾਨਾਸ਼ਾਹੀ ਵਤੀਰਾ ਜਿਹੜਾ ਇਹਦਾ ਪੂਰਾ ਸੱਚ ਦੇ ਨਾਲ ਜਵਾਬ ਦਿੱਤਾ। ਇਸ ਕਰਕੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਜਿੱਥੇ ਵੀ ਕਿਸਾਨੀ ਅੰਦੋਲਨ ਚੱਲਦਾ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।